Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਉਹ ਗਰਮੀ ਦੀਆਂ ਛੁੱਟੀਆਂ, ਸਬਜੈਕਟ ਹੈਗਾ ਆਪਣਾ ਸਾਇੰਸ ਤੇ ਕਲਾਸ ਹੈਗੀ ਆਪਣੀ 6th। ਅੱਜ ਦਾ ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਕੰਮ ਆ, ਉਸ ਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸੋਲਵ ਕਰਾਂਗੇ। ਇਸ ਦੇ ਨਾਲ ਹੀ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਕਿ ਤੁਹਾਡਾ ਸਾਇੰਸ ਦਾ ਹੋਮਵਰਕ ਹੈ, ਉਸ ਨੂੰ ਸੋਲਵ ਕਰਨ ਜਾ ਰਹੇ ਹਾਂਗੇ। ਤਾਂ ਸ਼ੁਰੂ ਕਰਦੇ ਇਸ ਦੇ ਨਾਲ ਹੀ ਆਪਣੀ ਵੀਡੀਓ। ਨੰਬਰ 1 ਤੇ ਹੈ, ਪਾਠ ਪੁਸਤਕ ਵਿੱਚ ਦਰਜ ਕਿਰਿਆਵਾਂ 2.3, 5.4 ਅਤੇ 10.3 ਕਰਨੀਆਂ ਅਤੇ ਨਤੀਜੇ ਨੋਟ ਕਰਨੇ ਆ। ਤੁਸੀਂ ਕੀ ਆ ਐਕਟੀਵਿਟੀਜ਼ ਕਰਨੀਆਂ ਗਾ ਤੇ ਉਹਦੇ ਕੀ ਰਿਜ਼ਲਟ ਨਿਕਲ ਕੇ ਆਉਂਦੇ ਹੈਗੇ, ਉਹ ਤੁਸੀਂ ਨੋਟ ਡਾਊਨ ਕਰਨੇ ਹੈਗੇ। ਤਾਂ ਦੇਖਦੇ ਆਂਗੇ 2.3 ਤੇ, ਜੋ ਕੀ ਆ ਪੰਨਾ ਨੰਬਰ 14 ਤੁਹਾਡੀ ਬੁੱਕ ਦਾ, ਦਿੱਤੇ ਗਏ ਭੋਜਨ ਪਦਾਰਥਾਂ ਵਿੱਚ ਚਰਬੀ ਦੀ ਮੌਜੂਦਗੀ ਦੀ ਪਰਖ ਕਰਨਾ। ਇਹ ਕਿਵੇਂ ਕੀਤੀ ਜਾ ਸਕਦੀ ਹੈ, ਆਪਾਂ ਦੇਖ ਲੈਂਦੇ ਹਾਂ। ਤੁਹਾਡੀ ਬੁੱਕ ਦੇ ਹੈਗਾ ਗਾ ਇਹ ਟੌਪਿਕ, ਆਪਾਂ ਇਹਨੂੰ ਡਿਸਕਸ ਕਰ ਲੈਂਦੇ ਹੈਗੇ। ਹਾਂਜੀ, ਤਾਂ ਆਪਾਂ ਆਪਣੀ ਐਕਟੀਵਿਟੀ ਡਿਸਕਸ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਚਰਬੀ ਬਾਰੇ ਪੜ੍ਹ ਲੈਂਦੇ ਹੈਗੇ। ਠੀਕ ਹੈ ਜੀ। ਜਿਵੇਂ ਕਿ ਆ ਚਰਬੀ ਹੈ, ਜਿਹਨੂੰ ਫੈਟ ਵੀ ਕਿਹਾ ਜਾਂਦਾ, ਕਾਰਬੋਹਾਈਡਰੇਟਸ ਦੀ ਤਰ੍ਹਾਂ ਚਰਬੀ ਵੀ ਸਰੀਰ ਨੂੰ ਊਰਜਾ ਪ੍ਰਦਾਨ ਕਰਦੀ ਹੈ। ਇਸ ਲਈ ਚਰਬੀ ਭਰਪੂਰ ਭੋਜਨ ਨੂੰ ਊਰਜਾ ਦੇਣ ਵਾਲਾ ਭੋਜਨ ਕਿਹਾ ਜਾਂਦਾ ਹੈ। ਠੀਕ ਹੈ ਜੀ। ਇਹਦੇ ਸਰੋਤ ਦੇਖ ਲੈਂਦੇ ਹਾਂ, ਮਤਲਬ ਕੀ ਆ ਆਪਾਂ ਨੂੰ ਚਰਬੀ ਕਿੱਥੋਂ ਕਿੱਥੋਂ ਪ੍ਰਾਪਤ ਹੁੰਦੀ ਹੈ। ਅਸੀਂ ਪੌਦਿਆਂ ਤੇ ਜਾਨਵਰਾਂ ਦੋਵਾਂ ਤੋਂ ਹੀ ਚਰਬੀ ਪ੍ਰਾਪਤ ਕਰਦੇ ਹਾਂ। ਸਬਜ਼ੀਆਂ ਦੇ ਤੇਲ ਜਿਵੇਂ ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ ਅਤੇ ਸੂਰਜਮੁਖੀ ਦਾ ਤੇਲ ਆਦਿ ਚਰਬੀ ਦੇ ਪੌਦਾ ਸਰੋਤ ਹਨ। ਇਹਨਾਂ ਤੋਂ ਇਲਾਵਾ ਬਦਾਮ, ਕਾਜੂ, ਮੂੰਗਫਲੀ ਅਤੇ ਤਿਲਾਂ ਆਦਿ ਵਿੱਚ ਵੀ ਚਰਬੀ ਸ਼ਾਮਿਲ ਹੁੰਦੀ ਹੈ, ਮੌਜੂਦ ਹੁੰਦੀ ਹੈ। ਚਰਬੀ ਦੇ ਜੰਤੂ ਸਰੋਤਾਂ ਵਿੱਚ ਮੀਟ, ਅੰਡੇ, ਮੱਛੀ, ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦ ਜਿਵੇਂ ਮੱਖਣ, ਘਿਓ ਆਦਿ ਸ਼ਾਮਿਲ ਹਨ। ਤਾਂ ਆਪਾਂ ਨੂੰ ਇਹਨਾਂ ਤੋਂ ਵੀ ਚਰਬੀ ਮਿਲਦੀ ਹੈਗੀ, ਜਿਵੇਂ ਮੀਟ, ਆਂਡੇ, ਮੱਛੀ, ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦ ਕੋਈ ਵੀ ਹੁੰਦੇ ਹੈਗੇ। ਠੀਕ ਹੈ ਜੀ, ਪਤਾ ਲੱਗ ਗਿਆ ਤੁਹਾਨੂੰ ਹੁਣ ਵੀ ਆਪਾਂ ਨੂੰ ਚਰਬੀ ਕਿੱਥੋਂ ਪ੍ਰਾਪਤ ਹੁੰਦੀ ਹੈ। ਤੇ ਇੰਪੋਰਟੈਂਸ ਆਫ ਚਰਬੀ ਦੇਖ ਲੈਂਦੇ ਆਪਾਂ। ਚਰਬੀ ਸਾਡੇ ਸਰੀਰ ਨੂੰ ਊਰਜਾ ਪ੍ਰਦਾਨ ਕਰਦੀ ਹੈ। ਚਰਬੀ ਚਮੜੀ ਦੇ ਹੇਠਾਂ ਜੰਮੀ ਹੁੰਦੀ ਹੈ ਤੇ ਸਰੀਰ ਦੀ ਉੱਪਰਲੀ ਸਤ੍ਹਾ 'ਤੇ ਹੋਣ ਵਾਲੇ ਤਾਪ ਦੇ ਨੁਕਸਾਨ ਨੂੰ ਰੋਕਦੀ ਹੈ। ਠੀਕ ਹੈ ਜੀ, ਇਹ ਇਹਦੇ ਫੰਕਸ਼ਨ ਆਗੇ ਚਰਬੀ ਦੇ।
ਪ੍ਰੋਟੀਨ ਅਤੇ ਕਾਰਬੋਹਾਈਡਰੇਟਸ ਦੀ ਤਰ੍ਹਾਂ ਹੀ ਭੋਜਨ ਪਦਾਰਥਾਂ ਵਿੱਚ ਚਰਬੀ ਦੀ ਮੌਜੂਦਗੀ ਦੀ ਪਰਖ ਵੀ ਸਰਲ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਹਾਂਜੀ, ਨੈਕਸਟ ਆਪਣੀ ਐਕਟੀਵਿਟੀ ਹੈ ਜੋ ਤੁਸੀਂ ਕਰਨੀ ਹੈ, ਦਿੱਤੇ ਗਏ ਭੋਜਨ ਪਦਾਰਥ ਵਿੱਚ ਚਰਬੀ ਦੀ ਮੌਜੂਦਗੀ ਦੀ ਪਰਖ ਕਰਨੀ ਹੈ ਤੁਸੀਂ। ਠੀਕ ਹੈ ਜੀ, ਵੀ ਚਰਬੀ ਜੋ ਕਿ ਕਿਵੇਂ ਮਤਲਬ ਆਪਾਂ ਨੂੰ ਪਤਾ ਲੱਗਦਾ, ਜਿਵੇਂ ਕਿ ਲੋੜੀਂਦੀ ਸਮੱਗਰੀ ਕਿਹੜੀ ਕਿਹੜੀ ਚਾਹੀਦੀ ਹੈ ਆਪਾਂ ਨੂੰ ਐਕਟੀਵਿਟੀ ਕਰਨ ਲਈ। ਇੱਕ ਤਾਂ ਚਾਹੀਦਾ ਜੀ ਆਪਾਂ ਨੂੰ ਕਾਗਜ਼ ਦਾ ਟੁਕੜਾ, ਭੋਜਨ ਪਦਾਰਥ ਜਿਵੇਂ ਕਿ ਕਾਜੂ ਜਾਂ ਮੂੰਗਫਲੀ ਲੈ ਲਓ ਕੋਈ ਵੀ, ਹੈ ਨਾ। ਅਤੇ ਇਹਦੀ ਜੋ ਕਿ ਵਿਧੀ ਆ, ਇਹਦਾ ਪ੍ਰੋਸੈਸ ਕੀ ਹੈਗਾ? ਕਾਜੂ ਜਾਂ ਮੂੰਗਫਲੀ ਦੀ ਥੋੜ੍ਹੀ ਜਿਹੀ ਮਾਤਰਾ ਲਓ, ਇਸ ਨੂੰ ਕਾਗਜ਼ ਵਿੱਚ ਲਪੇਟ ਕੇ ਪੱਥਰ ਦੇ ਟੁਕੜੇ ਨਾਲ ਪੀਸੋ। ਇਸ ਗੱਲ ਦਾ ਧਿਆਨ ਰੱਖੋ ਕਿ ਕਾਗਜ਼ ਫਟ ਨਾ ਜਾਵੇ। ਪੀਸੇ ਹੋਏ ਕਾਜੂਆਂ ਨੂੰ ਕਾਗਜ਼ ਵਿੱਚੋਂ ਬਾਹਰ ਕੱਢ ਲਓ ਅਤੇ ਕਾਗਜ਼ ਦਾ ਧਿਆਨ ਨਾਲ ਨਿਰੀਖਣ ਕਰੋ ਕਿ ਤੁਸੀਂ ਇਸ ਉੱਪਰ ਕੋਈ ਤੇਲ ਦਾ ਧੱਬਾ ਵੇਖਦੇ ਹੋ। ਤਾਂ ਇਹ ਤੁਸੀਂ ਖੁਦ ਕਰਕੇ ਦੇਖਣਾ ਗਾ। ਠੀਕ ਹੈ ਜੀ, ਇਹ ਅੱਜ ਦੀ ਤੁਹਾਡੀ ਐਕਟੀਵਿਟੀ ਹੈ ਜੋ ਕਿ ਤੁਸੀਂ ਚਰਬੀ ਨੂੰ ਕਿਵੇਂ ਪਰਖ ਸਕਦੇ ਹੋਗੇ। ਤੇ ਜੋ ਆਪਣਾ ਰਿਜ਼ਲਟ ਨਿਕਲ ਕੇ ਆਊਗਾ, ਕਾਗਜ਼ ਉੱਪਰ ਤੇਲ ਵਰਗੇ ਧੱਬੇ ਦਿਖਦੇ ਹਨ ਅਤੇ ਕਾਗਜ਼ ਅਲਪ ਪਾਰਦਰਸ਼ੀ ਦਿਖਾਈ ਦਿੰਦਾ ਹੈ। ਮਤਲਬ ਕਿ ਜੋ ਕਾਗਜ਼ ਹੁੰਦਾ ਉਸਦੇ ਮਤਲਬ ਕਿ ਆਰ ਪਾਰ ਆਪਾਂ ਨੂੰ ਦਿਸਣ ਲੱਗ ਜਾਂਦਾ ਗਾ ਜਦੋਂ ਉਹਦੇ ਉੱਤੇ ਤੇਲ ਦਾ ਧੱਬਾ ਬਣ ਜਾਂਦਾ ਗਾ। ਕਨਕਲੂਜਨ ਕੀ ਨਿਕਲਦਾ? ਕਾਗਜ਼ ਉੱਤੇ ਤੇਲ ਵਰਗੇ ਧੱਬਿਆਂ ਦਾ ਬਣਨਾ ਭੋਜਨ ਪਦਾਰਥਾਂ ਵਿੱਚ ਚਰਬੀ ਦੀ ਮੌਜੂਦਗੀ ਨੂੰ ਦਰਸਾਉਂਦਾ ਹੈ। ਠੀਕ ਹੈ ਜੀ, ਤਾਂ ਜੇਕਰ ਉਸ ਦੇ ਉੱਪਰ ਤੁਸੀਂ ਧੱਬਾ ਦੇਖਦੇ ਹੋਗੇ ਤੇਲ ਦਾ, ਤਾਂ ਉਸ ਵਿੱਚ ਮੰਨ ਲਓ ਵੀ ਚਰਬੀ ਹੈਗੀ ਹੈ। ਤਾਂ ਇਸ ਤਰ੍ਹਾਂ ਤੁਸੀਂ ਇਹਦੀ ਪਰਖ ਕਰ ਸਕਦੇ ਹੋਗੇ ਭੋਜਨ ਵਿੱਚ ਚਰਬੀ ਦੀ, ਵੀ ਕਿਵੇਂ ਕਿਹੜੇ ਭੋਜਨ ਵਿੱਚ ਵੀ ਚਰਬੀ ਹੈਗੀ ਆ, ਕਿਹੜੇ 'ਚ ਨਹੀਂ ਹੈਗੀ। ਠੀਕ ਹੈ ਜੀ, ਤਾਂ ਇਹ ਤੁਹਾਡੀ ਐਕਟੀਵਿਟੀ ਹੈ, ਇਹ ਤੁਸੀਂ ਖੁਦ ਕਰਕੇ ਦੇਖਣੀ ਹੈਗੀ। ਮੈਂ ਤੁਹਾਨੂੰ ਸਮਝਾਤਾ, ਬਹੁਤ ਈਜ਼ੀ ਆ, ਤੁਸੀਂ ਆਸਾਨੀ ਨਾਲ ਕਰ ਲਓਗੇ। ਠੀਕ ਹੈ ਜੀ, ਨੈਕਸਟ ਚੱਲਦੇ ਆ। ਹਾਂਜੀ, ਇਹ ਇੰਗਲਿਸ਼ ਵਾਲੇ ਸਟੂਡੈਂਟਸ ਦੇ ਲਈ ਆ, ਉਹਨਾਂ ਦੀ ਵੀ ਜੋ ਕਿ ਪੇਜ ਨੰਬਰ 13 14 ਆ, ਉਸ ਦੇ ਉੱਪਰ ਇਹ ਐਕਟੀਵਿਟੀ ਹੈਗੀ। ਤਾਂ ਉਹ ਵੀ ਸੇਮ ਇਸ ਪ੍ਰੋਸੈਸ ਨੂੰ ਦੁਹਰਾ ਕੇ ਦੇਖ ਸਕਦੇ ਆ। ਤਾਂ ਇਹ ਚੀਜ਼ ਹੁੰਦੀ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ ਦਾ ਰਿਜ਼ਲਟ ਆਊਗਾ ਜੇ ਅਗਰ ਤੁਸੀਂ ਕਰਕੇ ਦੇਖਦੇ ਹੋ ਤਾਂ। ਇਸ ਤਰ੍ਹਾਂ ਆਪਾਂ ਨੂੰ ਭੋਜਨ ਦੀ, ਸੌਰੀ, ਭੋਜਨ ਵਿੱਚ ਚਰਬੀ ਦੀ ਪਰਖ ਹੋ ਜੂਗੀ ਵੀ ਭੋਜਨ ਵਿੱਚ ਚਰਬੀ ਮੌਜੂਦ ਹੈਗੀ ਹੈ ਜਾਂ ਨਹੀਂ। ਤਾਂ ਤੁਸੀਂ ਵੀ ਇਸ ਤਰ੍ਹਾਂ ਕਰਕੇ ਦੇਖਣਾ, ਅਗਰ ਤੁਹਾਡਾ ਰਿਜ਼ਲਟ ਸੇਮ ਆਉਂਦਾ ਤਾਂ ਤੁਸੀਂ ਆਪਣਾ ਨੋਟ ਡਾਊਨ ਕਰ ਸਕਦੇ ਹੋਗੇ ਜੋ ਰਿਜ਼ਲਟ ਆਊਗਾ ਤੁਸੀਂ ਆਪਣੀ ਨੋਟਬੁੱਕ ਦੇ ਉੱਪਰ। ਹਾਂਜੀ, ਤਾਂ ਨੈਕਸਟ ਦੇਖਦੇ ਆਂਗੇ।
5.4, ਪੰਨਾ ਨੰਬਰ 44, ਤਲ ਛੱਟਣ ਅਤੇ ਨਿਤਾਰਨ ਨੂੰ ਦਰਸਾਉਣਾ। ਇਹਦਾ ਕੀ ਪ੍ਰੋਸੈਸ ਆ, ਇਹ ਵੀ ਆਪਾਂ ਦੇਖ ਲੈਂਦੇ ਆ। ਹਾਂਜੀ, ਤਲ ਛੱਟਣ ਅਤੇ ਨਿਤਾਰਨਾ। ਤੁਸੀਂ ਆਪਣੇ ਮਾਤਾ ਜੀ ਨੂੰ ਚਾਵਲ ਪਕਾਉਣ ਤੋਂ ਪਹਿਲਾਂ ਚਾਵਲ ਭਿਉਂਦਿਆਂ ਵੇਖਿਆ ਹੋਵੇਗਾ। ਇਹ ਅਘੁਲਣਸ਼ੀਲ ਠੋਸਾਂ ਵਿੱਚ ਜਿਵੇਂ ਤੂੜੀ ਦੇ ਟੁਕੜੇ, ਮਿੱਟੀ, ਧੂੜ ਅਤੇ ਕੀਟਾਂ ਨੂੰ ਅਲੱਗ ਕਰਨ ਲਈ ਕੀਤਾ ਜਾਂਦਾ ਹੈ। ਚਾਵਲ ਭਾਰੀ ਹੋਣ ਕਰਕੇ ਤਲ 'ਤੇ ਬੈਠ ਜਾਂਦੇ ਹਨ ਅਤੇ ਤਲ ਛੱਟਣ ਵਿਧੀ ਹੈ। ਹਾਂਜੀ, ਤਾਂ ਜਦੋਂ ਆਪਾਂ ਚਾਵਲ ਬਣਾਉਂਦੇ ਹੈਗੇ ਤਾਂ ਉਸ ਚਾਵਲ ਨੂੰ ਕੀ ਕਰਦੇ ਆਪਾਂ? ਪਹਿਲਾਂ ਧੋਣੇ ਆ, ਉਹਨਾਂ ਨੂੰ ਭਿਉਂਦੇ ਹੈਗੇ, ਜਿਸ ਨਾਲ ਕਿ ਇਹ ਚਾਵਲ ਨੀਚੇ ਬੈਠ ਜਾਂਦੇ ਹੈਗੇ ਅਤੇ ਜਿਹੜਾ ਉੱਪਰ ਉਹਦੇ ਵਿੱਚ ਕਚਰਾ ਹੁੰਦਾ ਗਾ, ਉਹ ਉੱਪਰ ਆ ਜਾਂਦਾ ਗਾ, ਕਿਉਂਕਿ ਚਾਵਲ ਭਾਰੀ ਹੁੰਦੇ ਹੈਗੇ। ਤਾਂ ਇਸ ਨੂੰ ਕੀ ਕਿਹਾ ਜਾਂਦਾ? ਤਲ ਛੱਟਣ ਵਿਧੀ ਕਿਹਾ ਜਾਂਦਾ ਜਾਂ ਸੈਡੀਮੇਸ਼ਨ ਕਿਹਾ ਜਾਂਦਾ ਗਾ। ਠੀਕ ਹੈ ਜੀ। ਅਸ਼ੁੱਧੀਆਂ ਅਤੇ ਅਣਚਾਹੇ ਪਦਾਰਥ ਨਿਤਾਰਨ ਵਿਧੀ ਰਾਹੀਂ ਵੱਖ ਕੀਤੇ ਜਾ ਸਕਦੇ ਹਨ। ਆਓ ਇਹ ਜਾਣਨ ਲਈ ਕਿਰਿਆ ਕਰੀਏ ਕਿ ਤਲ ਛੱਟਣ ਅਤੇ ਨਿਤਾਰਨ ਕੀ ਹੈ। ਤਾਂ ਆਪਾਂ ਐਕਟੀਵਿਟੀ ਦੇਖ ਲੈਂਦੇ ਹੈਗੇ। ਹਾਂਜੀ, ਆਪਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ? ਪਹਿਲਾਂ ਤਾਂ ਆਪਾਂ ਨੂੰ ਦੋ ਬੀਕਰ ਚਾਹੀਦੇ ਆ, ਪਾਣੀ, ਰੇਤ ਅਤੇ ਘੋਲਣ ਵਾਲੀ ਛੜ ਚਾਹੀਦੀ ਆ। ਠੀਕ ਹੈ ਜੀ। ਇਹਦਾ ਪ੍ਰੋਸੈਸ ਕੀ ਹੈ? ਇੱਕ ਬੀਕਰ ਵਿੱਚ ਕੁਝ ਪਾਣੀ ਲਓ, ਇਸ ਵਿੱਚ ਥੋੜ੍ਹੀ ਰੇਤ ਮਿਲਾ ਲਓ ਦਿਓ। ਹੁਣ ਇਸ ਨੂੰ 2-3 ਘੰਟੇ ਪਿਆ ਰਹਿਣ ਦਿਓ। ਤਾਂ ਜਦੋਂ 2-3 ਘੰਟੇ ਪਿਆ ਰਹੂਗਾ ਤਾਂ ਆਪਣਾ ਇਹ ਰਿਜ਼ਲਟ ਆਊਗਾ ਵੀ ਮਤਲਬ ਕੀ ਹੈ, ਜੋ ਪਾਣੀ ਹੈਗਾ ਉਹ ਉੱਪਰ ਚਲਾ ਗਿਆ ਅਤੇ ਜਿਹੜੀ ਰੇਤ ਆ ਉਹ ਨੀਚੇ ਬੈਠ ਗਈ। ਤਾਂ ਇਹ ਕੀ ਹੈ? ਤਲ ਛੱਟਣ ਵਿਧੀ ਹੈਗੀ ਜਾਂ ਸੈਡੀਮੇਸ਼ਨ ਕਹਿ ਦਿੰਦੇ ਆ ਇਹਨੂੰ। ਠੀਕ ਹੈ। ਇਸੇ ਤਰ੍ਹਾਂ ਹੀ ਚਾਵਲ ਹੁੰਦੇ ਆ। ਆਪਾਂ ਚਾਵਲ ਨੂੰ ਪਾਣੀ ਦੇ ਵਿੱਚ ਭਿਉਂਣੇ ਹੈਗੇ ਅਤੇ ਉਹ ਨੀਚੇ ਬੈਠ ਜਾਂਦੇ, ਜਿਵੇਂ ਰੇਤ ਬੈਠੀ ਹੋਈ ਹੈਗੀ, ਅਤੇ ਪਾਣੀ ਆ ਜਿਹੜਾ ਜਾਂ ਉਹਦੇ ਵਿੱਚ ਕੋਈ ਵੀ ਕਚਰਾ ਜਿਹਾ ਹੁੰਦਾ, ਉਹ ਉੱਪਰ ਚਲਾ ਜਾਂਦਾ। ਤਾਂ ਇਸ ਤਲ ਛੱਟਣ ਵਿਧੀ ਰਾਹੀਂ ਇਹਨਾਂ ਚੀਜ਼ਾਂ ਨੂੰ ਕੀ ਹੈ, ਸਾਫ਼ ਕੀਤਾ ਜਾਂਦਾ ਗਾ। ਰੇਤ ਵੀ ਪਾਣੀ ਤੋਂ ਭਾਰੀ ਹੁੰਦੀ ਹੈ ਅਤੇ ਚਾਵਲ ਵੀ ਪਾਣੀ ਤੋਂ ਭਾਰੇ ਹੁੰਦੇ ਆ, ਇਸ ਲਈ ਪਾਣੀ ਕੀ ਆ, ਉੱਪਰ ਆ ਜਾਂਦਾ ਗਾ। ਠੀਕ ਹੈ। ਤੁਸੀਂ ਇਹ ਪ੍ਰੋਸੈਸ ਕੀ ਆ, ਖੁਦ ਦੁਹਰਾ ਕੇ ਦੇਖਣਾ ਗਾ। ਇੱਕ ਬੋਟਲ ਲੈ ਕੇ ਉਸ ਵਿੱਚ ਮਿੱਟੀ ਅਤੇ ਪਾਣੀ ਪਾਉਣਾ ਗਾ, ਤਾਂ ਤੁਹਾਨੂੰ ਰਿਜ਼ਲਟ ਆਪਣੇ ਆਪ ਮਿਲੂਗਾ। ਠੀਕ ਹੈ ਜੀ। ਇਸ ਦੇ ਨਾਲ ਹੀ ਆਪਾਂ ਨੈਕਸਟ ਵਾਲਾ ਜੋ ਨਿਤਾਰਨ ਵਾਲਾ ਪੜ੍ਹਦੇ ਆਂਗੇ। ਹਾਂਜੀ, ਰੇਤ ਦੇ ਭਾਰੇ ਕਣ ਹੇਠਾਂ ਬੈਠ ਜਾਣਗੇ ਅਤੇ ਪਾਣੀ ਰੇਤ ਉੱਪਰ। ਇਹ ਉਹੀ ਵਾਲਾ ਸੈਡੀਮੇਸ਼ਨ ਵਾਲਾ। ਬੀਕਰ ਨੂੰ ਹੁਣ ਥੋੜ੍ਹਾ ਤਿਰਛਾ ਕਰੋ। ਇਸ ਬੀਕਰ ਦੇ ਉੱਪਰ ਦੇ ਪਾਣੀ ਨੂੰ ਦੂਜੇ ਬੀਕਰ ਵਿੱਚ ਉਲਟਾ ਲਓ, ਜਿਵੇਂ ਕਿ 5.11। ਇਹ ਨਿਤਾਰਨ ਵਿਧੀ ਹੈ ਜੀ, ਸੈਡੀਮੇਸ਼ਨ ਨਹੀਂ, ਨਿਤਾਰਨ ਵਿਧੀ ਸੇਮ ਹੀ ਹੈਗਾ। ਮਤਲਬ ਜਿਹੜਾ ਪਹਿਲਾਂ ਤੁਸੀਂ ਤਲ ਛੱਟਣ ਵਿਧੀ ਲਈ ਪਾਣੀ ਯੂਜ਼ ਕੀਤਾ ਸੀ, ਮਿੱਟੀ ਯੂਜ਼ ਕੀਤਾ ਸੀ, ਉਸੇ ਨੂੰ ਹੁਣ ਨਿਤਾਰਨ ਵਿਧੀ ਦੇ ਲਈ ਯੂਜ਼ ਕਰਨਾ ਗਾ। ਜਿਹੜਾ ਪਾਣੀ ਉੱਪਰ ਆਇਆ ਤੇ ਜਿਹੜੀ ਰੇਤ ਆ ਨੀਚੇ ਬੈਠੀ ਹੈਗੀ, ਉਹ ਪਾਣੀ ਨੂੰ ਤੁਸੀਂ ਕੀ ਆ ਨਿਤਾਰ ਲੈਣਾ ਗਾ ਤੇ ਰੇਤ ਨੀਚੇ ਹੀ ਰਹੂਗੀ। ਤੇ ਜਿਹੜੀ ਛੜ ਚਾਹੀਦੀ ਆਪਾਂ ਨੂੰ ਘੋਲਣ ਵਾਲੀ, ਠੀਕ ਹੈ, ਉਹਦੇ ਨਾਲ ਤੁਸੀਂ ਘੋਲ ਦੇਣਾ ਗਾ। ਪੜ੍ਹ ਲੈਂਦੇ ਇਹਨੂੰ ਚੰਗੀ ਤਰ੍ਹਾਂ। ਹਾਂਜੀ, ਆਪਣਾ ਕੰਕਲੂਜਨ ਕੀ ਆਊਗਾ? ਭਾਰੀ ਅੰਸ਼ਾਂ ਦਾ ਹੇਠਾਂ ਬੈਠਣਾ ਤਲ ਛੱਟਣ ਕਹਾਉਂਦਾ ਤੇ ਮਿਸ਼ਰਣ ਨੂੰ ਬਿਨਾਂ ਹਿਲਾਏ ਦੂਜੇ ਬੀਕਰ ਵਿੱਚ ਹਲਕੇ ਕਣਾਂ ਦਾ ਇਕੱਠਾ ਕਰਨਾ ਨਿਤਾਰਨ ਕਹਾਉਂਦਾ ਗਾ। ਹਾਂਜੀ, ਜਦੋਂ ਆਪਾਂ ਉਸਨੂੰ ਨਿਤਾਰ ਲੈਂਦੇ ਆਂਗੇ, ਮਿੱਟੀ ਤੋਂ ਅਲੱਗ ਕਰ ਲੈਂਦੇ ਹਾਂ, ਤਾਂ ਉਹ ਨਿਤਾਰਨ ਕਹਾਉਂਦਾ। ਤੇ ਜਦੋਂ ਕੀ ਆ ਮਿੱਟੀ ਪਾਣੀ ਦੇ ਵਿੱਚ ਪਾਉਂਦੇ ਆ ਤੇ ਮਿੱਟੀ ਨੀਚੇ ਬੈਠ ਜਾਂਦੀ ਆ, ਤਾਂ ਉਸ ਨੂੰ ਤਲ ਛੱਟਣ ਵਿਧੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਇਹ ਤੁਸੀਂ ਦੋਨੋਂ ਐਕਟੀਵਿਟੀਜ਼ ਖੁਦ ਕਰਕੇ ਦੇਖਣਗਾ। ਹਾਂਜੀ, ਤਲ ਛੱਟਣ ਵਿਧੀ ਉਹ ਵਿਧੀ ਹੈ ਜਿਸ ਵਿੱਚ ਅਘੁਲਣਸ਼ੀਲ ਠੋਸ ਭਾਰੇ ਕਣ ਤਰਲ ਵਿੱਚ ਹੇਠਾਂ ਬੈਠ ਜਾਂਦੇ ਹਨ। ਇਹ ਅਘੁਲਣਸ਼ੀਲ ਠੋਸ ਕਣਾਂ ਨੂੰ ਤਲਛੱਟ ਕਿਹਾ ਜਾਂਦਾ ਹੈ। ਹਾਂਜੀ, ਤਲ ਛੱਟਣ ਵਿੱਚ ਅਘੁਲਣਸ਼ੀਲ ਪਦਾਰਥ ਹੁੰਦੇ ਹੈਗੇ, ਜਿਹੜੇ ਭਾਰੀ ਪਦਾਰਥ ਹੁੰਦੇ ਆ ਉਹ ਨੀਚੇ ਬੈਠ ਜਾਂਦੇ ਹੈਗੇ। ਤੇ ਨਿਤਾਰਨ ਮਿਸ਼ਰਣ ਦੀ ਉੱਪਰਲੀ ਤਹਿ ਵਿੱਚ ਪਾਣੀ ਜਾਂ ਤਰਲ ਨੂੰ ਬਿਨਾਂ ਹਿਲਾਏ ਵੱਖ-ਵੱਖ ਕਰਨ ਦੀ ਪ੍ਰਕਿਰਿਆ ਹੁੰਦੀ ਹੈ। ਠੀਕ ਹੈ ਜੀ, ਪਾਣੀ ਨੂੰ ਬਿਨਾਂ ਹਿਲਾਏ ਨਿਤਾਰ ਲੈਣਾ ਉਹ ਨਿਤਾਰਨ ਵਿਧੀ ਕਹਾਉਂਦਾ ਏ। ਠੀਕ ਹੈ ਜੀ, I hope ਕਿ ਤੁਹਾਨੂੰ ਸਮਝ ਆ ਗਿਆ ਹੋਊਗਾ ਤਲ ਛੱਟਣ ਤੇ ਨਿਤਾਰਨ ਵਿਧੀ। ਇਹ ਬਹੁਤ ਹੀ ਈਜ਼ੀ ਪ੍ਰੋਸੈਸ ਹੈਗੇ, ਐਕਟੀਵਿਟੀਜ਼ ਨੇ, ਤੁਸੀਂ ਇਹਨਾਂ ਨੂੰ ਖੁਦ ਵੀ ਕਰ ਸਕਦੇ ਹੋ, ਇਹ 'ਤੇ ਕੋਈ ਖਰਚਾ ਵੀ ਨਹੀਂ ਆਉਂਦਾ ਗਾ। ਆਪਣੇ ਘਰੇ ਵੇਸਟ ਜੋ ਕਿ ਬੋਟਲਸ ਵਗੈਰਾ ਹੁੰਦੀਆਂ ਹੀ ਆ, ਉਹਦੇ ਵਿੱਚ ਤੁਸੀਂ ਇਹ ਚੀਜ਼ਾਂ ਕਰਕੇ ਦੇਖ ਸਕਦੇ ਹੋ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਹਾਂਜੀ, ਤਾਂ ਇਹ ਇੰਗਲਿਸ਼ ਵਾਲੇ ਸਟੂਡੈਂਟਸ ਦੀ ਐਕਟੀਵਿਟੀ ਆ, ਉਹਨਾਂ ਨੇ ਵੀ ਸੇਮ ਪ੍ਰੋਸੈਸ ਜੋ ਕਿ ਕਰਨਾ ਗਾ। 44 ਨੰਬਰ ਪੇਜ ਆ ਤੁਹਾਡਾ ਬੁੱਕ ਦਾ, 44। ਅਗਰ ਤੁਹਾਨੂੰ ਐਕਟੀਵਿਟੀ ਨਹੀਂ ਮਿਲਦੀ ਤਾਂ ਮੈਂ ਤੁਹਾਨੂੰ ਪੇਜ ਵੀ ਦੱਸਤਾ ਕਿੱਥੇ ਆ ਤੁਹਾਡੀ ਐਕਟੀਵਿਟੀ, ਤਾਂ ਤੁਸੀਂ ਇੱਥੋਂ ਫਾਈਂਡ ਆਊਟ ਕਰ ਸਕਦੇ ਹੋ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ ਇਸ ਦੇ ਨਾਲ ਹੀ। ਹਾਂਜੀ, ਨੈਕਸਟ ਹੈਗਾ 10.3, ਪੰਨਾ ਨੰਬਰ 102, ਇੱਕ ਵਕਰ ਰੇਖਾ ਦੀ ਲੰਬਾਈ ਮਾਪਣਾ।
ਠੀਕ ਹੈ ਜੀ। ਇਹ ਆਪਾਂ ਕਿਵੇਂ ਮਾਪ ਸਕਦੇ ਹਾਂ, ਇਹ ਐਕਟੀਵਿਟੀ ਆਪਾਂ ਡਿਸਕਸ ਕਰ ਲੈਂਦੇ ਹਾਂ। ਕਿਸੇ ਵਕਰ ਰੇਖਾ ਦੀ ਲੰਬਾਈ ਕਿਵੇਂ ਮਾਪੀ ਜਾਂਦੀ ਹੈ? ਮੀਟਰ ਸਕੇਲ ਦੀ ਵਰਤੋਂ ਕਰਕੇ ਅਸੀਂ ਸਿੱਧਾ ਹੀ ਇੱਕ ਵਕਰ ਰੇਖਾ ਦੀ ਲੰਬਾਈ ਨੂੰ ਨਹੀਂ ਮਾਪ ਸਕਦੇ। ਵਕਰ ਰੇਖਾ ਦੀ ਲੰਬਾਈ ਮਾਪਣ ਲਈ ਅਸੀਂ ਇੱਕ ਧਾਗੇ ਦੀ ਵਰਤੋਂ ਕਰ ਸਕਦੇ ਹਾਂ। ਠੀਕ ਹੈ ਜੀ, ਇਸ ਨੂੰ ਆਪਾਂ ਸਿੱਧਾ ਨਹੀਂ ਮਾਪ ਸਕਦੇ, ਇਸ ਦੇ ਲਈ ਆਪਾਂ ਨੂੰ ਇੱਕ ਧਾਗੇ ਦੀ ਜ਼ਰੂਰਤ ਪਊਗੀ। ਹਾਂਜੀ, ਆਪਾਂ ਨੂੰ ਕੀ ਸਮਾਨ ਚਾਹੀਦਾ ਇਹਦੇ ਲਈ? ਆਪਾਂ ਨੂੰ ਚਾਹੀਦਾ ਗਾ ਧਾਗਾ, ਮੀਟਰ ਸਕੇਲ, ਚਾਰਟ ਪੇਪਰ ਅਤੇ ਜਮੈਟਰੀ ਬਾਕਸ। ਠੀਕ ਹੈ ਜੀ। ਤੇ ਪ੍ਰੋਸੈਸ ਕੀ ਹੈ ਇਹਦਾ? ਇੱਕ ਚਾਰਟ ਪੇਪਰ ਲਓ, ਉਸ ਉੱਪਰ ਇੱਕ ਵਕਰ ਰੇਖਾ ਬਣਾਓ। ਵਕਰ ਰੇਖਾ ਉੱਪਰ ਦੋ ਬਿੰਦੂ ਊੜਾ ਅਤੇ ਐੜਾ ਲਓ, ਜਿਵੇਂ ਚਿੱਤਰ 10.8 ਵਿੱਚ ਵਿਖਾਇਆ ਗਿਆ ਹੈ। ਤਾਂ ਆਪਾਂ ਦੇਖ ਲੈਂਦੇ ਹਾਂ ਡਾਇਗਰਾਮ ਵਿੱਚ ਕੀ ਹੈਗਾ। ਹਾਂਜੀ, ਜਿਵੇਂ ਇਹ ਦਿੱਤੇ ਹੋਏ ਨੇ ਊੜਾ ਤੇ ਐੜਾ, ਇਸ ਤਰ੍ਹਾਂ ਆਪਾਂ ਜੋ ਕਿ ਪੁਆਇੰਟ ਲੈ ਲੈਣੇ ਹੈਗੇ। ਨੈਕਸਟ ਹੈਗਾ, ਹੁਣ ਊੜਾ ਅਤੇ ਐੜਾ ਤੱਕ ਵਕਰ ਰੇਖਾ ਦੀ ਲੰਬਾਈ ਮਾਪਣ ਲਈ ਹੈ ਇੱਕ ਧਾਗਾ ਲਓ, ਇਸ 'ਤੇ ਇੱਕ ਸਿਰੇ ਤੇ ਗੰਢ ਮਾਰੋ। ਇਸ ਗੰਢ ਨੂੰ ਬਿੰਦੂ ਊੜੇ ਤੇ ਰੱਖੋ। ਆਪਣੀ ਉਂਗਲੀ ਅਤੇ ਅੰਗੂਠੇ ਦੀ ਮਦਦ ਨਾਲ ਧਾਗੇ ਨੂੰ ਤਣਿਆ ਰੱਖਦਿਆਂ ਹੋਏ ਵਕਰ ਰੇਖਾ ਉੱਪਰ ਰੱਖਣਾ ਸ਼ੁਰੂ ਕਰੋ। ਜਿੱਥੋਂ ਤੱਕ ਧਾਗਾ ਰੱਖਿਆ ਗਿਆ, ਉੱਥੋਂ ਤੱਕ ਧਾਗੇ ਨੂੰ ਇੱਕ ਹੱਥ ਨਾਲ ਦਬਾ ਲਓ। ਫਿਰ ਦੂਜੇ ਹੱਥ ਦੀ ਸਹਾਇਤਾ ਨਾਲ ਬਾਕੀ ਧਾਗੇ ਅੱਗੇ ਦੀ ਰੇਖਾ ਦੇ ਉੱਪਰ ਰੱਖਦੇ ਜਾਓ। ਧਾਗੇ ਨੂੰ ਬਿੰਦੂ ਐੜੇ ਤੱਕ ਪਹੁੰਚਣ ਤੱਕ ਇਹ ਕਿਰਿਆ ਦੁਹਰਾਉਂਦੇ ਜਾਓ। ਜਿੱਥੋਂ ਧਾਗਾ ਬਿੰਦੂ ਐੜੇ ਨੂੰ ਛੂੰਹਦਾ ਹੈ, ਉੱਥੇ ਗੰਢ ਮਾਰ ਦਿਓ। ਹੁਣ ਧਾਗੇ ਨੂੰ ਮੀਟਰ ਸਕੇਲ ਦੇ ਅਨੁਸਾਰ ਬਿਲਕੁਲ ਸਿੱਧਾ ਕਰ ਲਓ। ਦੋਹਾਂ ਗੰਢਾਂ ਵਿਚਕਾਰਲੇ ਧਾਗੇ ਦੀ ਲੰਬਾਈ ਮਾਪੋ। ਧਾਗੇ ਦੀ ਲੰਬਾਈ ਦਾ ਇਹ ਮਾਪ ਵਕਰ ਰੇਖਾ ਊੜਾ ਐੜਾ ਦੀ ਲੰਬਾਈ ਦਾ ਮਾਪ ਹੋਵੇਗਾ। ਠੀਕ ਹੈ ਜੀ। ਤਾਂ ਇਸ ਤਰ੍ਹਾਂ ਆਪਾਂ ਵਕਰ ਰੇਖਾ ਦੀ ਲੰਬਾਈ ਨੂੰ ਮਾਪ ਸਕਦੇ ਹਾਂਗੇ। ਇਹ ਤੁਸੀਂ ਕਰਕੇ ਦੇਖਣਾਗਾ ਖੁਦ। ਆਪਾਂ ਨੂੰ ਜੋ ਵੀ ਸਮਾਨ ਚਾਹੀਦਾ, ਉਹ ਆਪਣੇ ਘਰੇ ਹੀ ਹੁੰਦਾਗਾ, ਉਹ ਮਿਲ ਜੂਗਾ। ਆਪਾਂ ਨੂੰ ਬਾਹਰੋਂ ਕੁਛ ਵੀ ਲੈਣ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ। ਹਾਂਜੀ, ਇਹ ਇੰਗਲਿਸ਼ ਵਾਲੇ ਸਟੂਡੈਂਟਸ ਦੀ ਐਕਟੀਵਿਟੀ ਹੈਗੀ, ਉਹ ਵੀ ਸੇਮ ਇਸ ਪ੍ਰੋਸੈਸ ਨੂੰ ਕੀ ਆ ਦੁਹਰਾ ਸਕਦੇ ਹੈਗੇ। ਠੀਕ ਹੈ ਜੀ। ਹਾਂਜੀ, ਆਪਣਾ ਅੱਜ ਦਾ ਲਾਸਟ ਹੈਗਾ, ਇੱਕ ਪੌਦੇ ਨੂੰ ਸੁਕਾ ਕੇ ਪੇਜ ਉੱਪਰ ਚਿਪਕਾ ਕੇ ਉਸ ਦੇ ਭਾਗਾਂ ਦੇ ਨਾਮ ਲਿਖੋ। ਹਾਂਜੀ, ਤਾਂ ਤੁਸੀਂ ਇੱਕ ਪੌਦਾ ਲੈਣਾ ਗਾ, ਉਸ ਨੂੰ ਕੀ ਆ ਸੁਕਾ ਲੈਣਾ ਗਾ ਅਤੇ ਉਸ ਨੂੰ ਮਤਲਬ ਕੀ ਆ ਕਿਸੇ ਪੇਜ 'ਤੇ ਚਿਪਕਾ ਦੇਣਾ ਗਾ। ਛੋਟਾ ਪੌਦਾ ਲੈ ਲਿਓ ਅਤੇ ਉਸਦੇ ਜੋ ਵੀ ਭਾਗ ਹੁੰਦੇ ਹੈਗੇ, ਉਹਨਾਂ ਦੇ ਨਾਮ ਤੁਸੀਂ ਲਿਖਣੇ ਹੈਗੇ ਸ਼ੋਅ ਕਰ ਕਰਕੇ। ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਇਹ ਪ੍ਰੋਸੈਸ ਕਿਵੇਂ ਕਰ ਸਕਦੇ ਹੋ ਐਕਟੀਵਿਟੀ ਨੂੰ।
ਹਾਂਜੀ, ਤਾਂ ਤੁਸੀਂ ਇਸ ਤਰ੍ਹਾਂ ਕੀ ਆ parts of plant write down ਕਰ ਸਕਦੇ ਹੋਗੇ, ਜਿਵੇਂ ਸਟੈਮ ਦੇ ਬਾਰੇ ਹੋ ਗਿਆ, ਫਲਾਵਰ ਬਾਰੇ ਹੋ ਗਿਆ, ਲੀਫ ਹੋ ਗਏ, ਰੂਟ, ਇਹ ਸਾਰੇ ਤੁਸੀਂ ਮਤਲਬ ਇੱਕ ਸੱਚੀ ਦਾ ਪੌਦਾ ਲੈ ਕੇ ਉਸ ਦੇ ਉੱਪਰ ਤੁਸੀਂ ਕੀ ਆ ਉਸ ਦੇ ਪਾਰਟ ਨੇਮ ਲਿਖਣੇ ਹੈਗੇ, ਠੀਕ ਹੈ ਜੀ। ਨੈਕਸਟ ਆਪਾਂ ਹੋਰ ਦੇਖ ਲੈਂਦੇ ਹੈਗੇ, ਜਿਵੇਂ ਕਿ ਇਹ ਹੋ ਗਿਆ, ਫਲਾਵਰ ਹੋ ਗਿਆ, ਬ੍ਰਾਂਚਸ ਹੋ ਗਈਆਂ, ਫਰੂਟਸ ਹੋ ਗਏ, ਲੀਫ, ਸਟੈਮ, ਰੂਟਸ, ਲੀਫ। ਇਸ ਤਰ੍ਹਾਂ ਤੁਸੀਂ ਕੀ ਆ ਪੌਦੇ ਦੇ ਪਾਰਟਸ ਦੇ ਨਾਮ ਤੁਸੀਂ ਨੋਟ ਡਾਊਨ ਕਰਨੇ ਹੈਗੇ, ਠੀਕ ਹੈ। ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਅਗਰ ਤੁਹਾਨੂੰ ਵੀਡੀਓਜ਼ ਅਤੇ ਕੰਟੈਂਟ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦੇ ਰਹੋ ਅਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਦੇ ਨਾਲ ਹੀ stay blessed, keep smiling and keep growing. Thank you.